ਸਤਿ ਸ਼੍ਰੀ ਅਕਾਲ ਜੀ। ਸਮਧੀ ਜੀ ਨੇ ਮੇਰੇ ਪੁੱਤਰ ਨੂੰ ਸਸਤੇ ਵਿੱਚ ਨਿਪਟਾ ਦਿੱਤਾ। ਨਵੀਂ ਵਹੁਟੀ ਘਰ ਵਿੱਚ ਆ ਚੁੱਕੀ ਸੀ, ਪਰ ਸਾਸੂ ਮਾਂ ਜਸਵਿੰਦਰ ਜੀ ਤਾਂ ਬਾਹਰ ਹੀ ਵਿਅਸਤ ਸਨ। ਬਾਹਰ ਵਹੁਟੀ ਦਾ ਦਾਜ ਦਿਖਾਇਆ ਜਾ ਰਿਹਾ ਸੀ ਅਤੇ ਆਪਣੀ ਵਹੁਟੀ ਨਾਲੋਂ ਜਸਵਿੰਦਰ ਜੀ ਨੂੰ ਉਸ ਦੇ ਦਾਜ ਵਿੱਚ ਜ਼ਿਆਦਾ ਦਿਲਚਸਪੀ ਸੀ। ਇਸ ਲਈ ਉਹ ਬਾਹਰ ਖੜ੍ਹੀ ਹੋਈ ਹਰ ਚੀਜ਼ ਨੂੰ ਤਿੱਖੀ ਨਿਗਾਹ ਨਾਲ ਦੇਖ ਰਹੀ ਸੀ। ਇਹੋ ਤੱਕ ਕਿ ਉਹਨਾਂ ਨੇ ਸਮਾਨ ਘਰ ਅੰਦਰ ਨਹੀਂ ਰਖਵਾਇਆ, ਬਾਹਰ ਹੀ ਬਰਾਂਡੇ ਵਿੱਚ ਸਜਾ ਦਿੱਤਾ ਤਾਂ ਜੋ ਆਉਂਦੇ ਜਾਂਦੇ ਲੋਕ ਵੇਖ ਸਕਣ ਕਿ ਉਹਨਾਂ ਦੇ ਪੁੱਤਰ ਨੂੰ ਕੀ ਕੀ ਮਿਲਿਆ ਹੈ। ਮਨ ਹੀ ਮਨ ਉਹ ਆਪਣੇ ਪੁੱਤਰ ਦੀ ਕਿਸਮਤ ਤੇ ਬਲਿਹਾਰ ਜਾ ਰਹੀ ਸੀ। ਆਖਰਕਾਰ ਪੁੱਤਰ ਨੂੰ ਦਾਜ ਵਿੱਚ ਘਰ ਗ੍ਰਹਿਸਤੀ ਦਾ ਪੂਰਾ ਸਮਾਨ ਮਿਲਿਆ ਸੀ, ਨਾਲ ਹੀ ਇੱਕ ਕਾਰ ਵੀ। ਇੰਨੇ ਵਿੱਚ ਭੂਆ ਜੀ ਬਾਹਰ ਆਈ ਤੇ ਕਹਿਣ ਲੱਗੀ, ਅਰੇ ਜਸਵਿੰਦਰ, ਤੂੰ ਇੱਥੇ ਕੀ ਕਰ ਰਹੀ ਹੈ? ਅੰਦਰ ਵਹੁਟੀ ਆ ਚੁੱਕੀ ਹੈ, ਉਸ ਦੇ ਸਵਾਗਤ ਦੀ ਤਿਆਰੀ ਕਰ ਅਤੇ ਜੋ ਰਸਮਾਂ ਰਹਿ ਗਈਆਂ ਨੇ ਉਹ ਪੂਰੀ ਕਰ। ਜਸਵਿੰਦਰ ਜੀ ਬੋਲੀ, ਬਸ ਭੂਆ ਜੀ, ਹੁਣੇ ਹੀ ਸਮਾਨ ਰਖਵਾ ਰਹੀ ਸੀ। ਵੇਖੋ ਸਾਰਾ ਸਮਾਨ ਕਿੰਨਾ ਵਧੀਆ ਦਿੱਤਾ ਹੈ ਨਾ, ਹਰ ਕਿਸੇ ਦੀ ਕਿਸਮਤ ਵਿੱਚ ਕਿੱਥੇ ਹੁੰਦਾ ਇਹੋ ਜਿਹਾ। ਮੇਰੇ ਪੁੱਤਰ ਦੇ ਤਾਂ ਭਾਗ ਖੁੱਲ੍ਹ ਗਏ। ਭੂਆ ਜੀ ਨੇ ਵੀ ਸਮਾਨ ਵੱਲ ਵੇਖਿਆ ਤੇ ਬੋਲੀ, ਹਾਂ ਜਸਵਿੰਦਰ, ਸਮਾਨ ਤਾਂ ਸਾਰਾ ਇੱਕ ਤੋਂ ਇੱਕ ਵੱਧ ਕੇ ਹੈ, ਇਲੈਕਟ੍ਰੋਨਿਕ ਚੀਜ਼ਾਂ ਵੀ ਬਹੁਤ ਵਧੀਆ ਨੇ, ਸਾਰੀਆਂ ਕੰਪਨੀਆਂ ਵਾਲੀਆਂ ਨੇ, ਪਰ ਇੱਕ ਗੱਲ ਤਾਂ ਰਹਿ ਗਈ। ਕੀ ਹੋਇਆ ਭੂਆ ਜੀ? ਕੀ ਨਹੀਂ ਦਿੱਤਾ ਜੋ ਮੈਨੂੰ ਨਹੀਂ ਦਿਸਿਆ? ਅਰੇ ਆਪਣੀਆਂ ਅੱਖਾਂ ਤੇ ਐਨਕ ਚੜ੍ਹਾ ਕੇ ਵੇਖ, ਸਿਲਾਈ ਮਸ਼ੀਨ ਨਹੀਂ ਦਿੱਤੀ। ਇਹ ਤਾਂ ਮੈਨੂੰ ਧਿਆਨ ਹੀ ਨਹੀਂ ਆਇਆ। ਪਰ ਭੂਆ ਜੀ, ਅੱਜ ਕੱਲ੍ਹ ਕੌਣ ਸਿਲਾਈ ਕਰਦਾ ਹੈ? ਚੰਗਾ, ਜੇ ਥੋੜ੍ਹਾ ਜਿਹਾ ਟਾਂਕਾ ਉਧੜ ਜਾਵੇ ਤਾਂ ਕੀ ਗੁਆਂਢਣ ਦੇ ਘਰ ਜਾਵਾਂਗੀਆਂ ਸਿਲਵਾਉਣ ਜਾਂ ਟੇਲਰ ਕੋਲ? ਆਪਣੀ ਮਸ਼ੀਨ ਤਾਂ ਘਰ ਦੇ ਕੰਮ ਆਉਂਦੀ ਹੈ ਨਾ। ਹਾਂ, ਇਹ ਗੱਲ ਵੀ ਠੀਕ ਹੈ। ਮਤਲਬ ਸਮਧੀ ਜੀ ਨੇ ਪੂਰਾ ਸਮਾਨ ਨਹੀਂ ਦਿੱਤਾ। ਇਹ ਕਹਿੰਦੀ ਹੀ ਜਸਵਿੰਦਰ ਜੀ ਅੰਦਰ ਨਵੀਂ ਵਹੁਟੀ ਕੋਲ ਗਈ ਤੇ ਕਹਿਣ ਲੱਗੀ, ਪੁੱਤਰ, ਤੇਰੇ ਪਾਪਾ ਜੀ ਨੇ ਸਿਲਾਈ ਮਸ਼ੀਨ ਨਹੀਂ ਦਿੱਤੀ ਕੀ? ਉਹਨਾਂ ਦੀ ਗੱਲ ਸੁਣ ਕੇ ਵਹੁਟੀ ਹੈਰਾਨ ਰਹਿ ਗਈ ਤੇ ਹੌਲੀ ਜਿਹੀ ਆਵਾਜ਼ ਵਿੱਚ ਕਹਿਣ ਲੱਗੀ, ਜੀ ਪਾਪਾ ਜੀ ਤਾਂ ਦੇ ਰਹੇ ਸਨ, ਪਰ ਮੈਂ ਹੀ ਮਨ੍ਹਾ ਕਰ ਦਿੱਤਾ। ਹਾਏ, ਘਰ ਆਉਂਦੀ ਚੀਜ਼ ਨੂੰ ਕੋਈ ਮਨ੍ਹਾ ਕਰਦਾ ਹੈ ਕੀ? ਪਰ ਮੰਮੀ ਜੀ, ਮੈਂ ਤਾਂ ਨੌਕਰੀ ਕਰਦੀ ਹਾਂ, ਮੈਨੂੰ ਸਿਲਾਈ ਆਉਂਦੀ ਹੀ ਨਹੀਂ। ਹੇ ਭਗਵਾਨ, ਤੇਰੇ ਮਾਤਾ ਪਿਤਾ ਨੇ ਤੈਨੂੰ ਸਿਲਾਈ ਵੀ ਨਹੀਂ ਸਿਖਾਈ? ਨੂੰਹ ਨੂੰ ਤਾਂ ਇਹ ਸਭ ਆਉਣਾ ਚਾਹੀਦਾ। ਹੁਣ ਛੋਟੀ ਮੋਟੀ ਸਿਲਾਈ ਲਈ ਕੀ ਮੈਂ ਗੁਆਂਢਣ ਦੇ ਘਰ ਜਾਵਾਂਗੀ? ਮੇਰਾ ਪੁੱਤਰ ਤਾਂ ਬਾਹਰ ਰਹਿੰਦਾ ਹੈ, ਉਸ ਦੇ ਨਵੇਂ ਘਰ ਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ ਸੀ ਕੀ? ਜਸਵਿੰਦਰ ਜੀ ਦੀ ਆਵਾਜ਼ ਉੱਚੀ ਹੋ ਗਈ। ਬਾਹਰੋਂ ਕੁਝ ਔਰਤਾਂ ਆ ਗਈਆਂ ਤੇ ਕਹਿਣ ਲੱਗੀਆਂ, ਅਰੇ ਜਸਵਿੰਦਰ, ਕੀ ਹੋਇਆ? ਕਿਉਂ ਚਿੱਲਾ ਰਹੀ ਹੈ? ਬਾਹਰ ਮਹਿਮਾਨ ਬੈਠੇ ਨੇ, ਇਹ ਸਭ ਸ਼ੋਭਾ ਦਿੰਦਾ ਏ? ਜਸਵਿੰਦਰ ਜੀ ਦੀ ਭਾਬੀ ਬੋਲੀ, ਵੇਖੋ ਨਾ ਭਾਬੀ, ਸਮਧੀ ਜੀ ਨੇ ਵਾਅਦਾ ਕੀਤਾ ਸੀ ਕਿ ਸਾਰੀ ਚੀਜ਼ ਦੇਣਗੇ, ਪਰ ਉਹਨਾਂ ਨੇ ਧੋਖਾ ਕਰ ਦਿੱਤਾ, ਸਿਲਾਈ ਮਸ਼ੀਨ ਨਹੀਂ ਦਿੱਤੀ। ਹੇ ਰੱਬਾ, ਤੂੰ ਇੱਕ ਸਿਲਾਈ ਮਸ਼ੀਨ ਲਈ ਇੰਨਾ ਹੰਗਾਮਾ ਕਰ ਰਹੀ ਹੈ?
ਨਵੀਂ ਨੂੰਹ ਸਾਹਮਣੇ ਖੜ੍ਹੀ ਹੈ, ਕੀ ਸੋਚੇਗੀ ਤੇਰੇ ਬਾਰੇ? ਜਸਵਿੰਦਰ ਬੋਲੀ, ਮੇਰੇ ਬਾਰੇ ਕਿਉਂ ਸੋਚੇਗੀ? ਧੋਖੇਬਾਜ਼ ਤਾਂ ਇਸ ਦੇ ਮਾਤਾ-ਪਿਤਾ ਹਨ। ਮੇਰਾ ਪੁੱਤਰ ਸਰਕਾਰੀ ਨੌਕਰੀ ਕਰਦਾ ਹੈ, ਕਈ ਰਿਸ਼ਤੇ ਲਾਈਨ ਵਿੱਚ ਸਨ। ਉਹਨਾਂ ਨੇ ਕਿਹਾ ਸੀ ਹਰ ਚੀਜ਼ ਦੇਣਗੇ, ਪਰ ਵੇਖੋ ਤਾਂ ਮੇਰੇ ਪੁੱਤਰ ਨੂੰ ਸਸਤੇ ਵਿੱਚ ਨਿਪਟਾ ਦਿੱਤਾ। ਨੂੰਹ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਇੱਕ ਸਿਲਾਈ ਮਸ਼ੀਨ ਦੀ ਇੰਨੀ ਵੱਡੀ ਗੱਲ! ਉਹ ਆਪ ਪੰਜਾਹ ਹਜ਼ਾਰ ਮਹੀਨੇ ਦੀ ਤਨਖਾਹ ਲੈਣ ਵਾਲੀ ਸੀ। ਆਪਣੇ ਮਾਤਾ-ਪਿਤਾ ਨੂੰ ਧੋਖੇਬਾਜ਼ ਸੁਣ ਕੇ ਉਸ ਦਾ ਦਿਲ ਦੁਖ ਗਿਆ। ਕੁਝ ਦਿਨਾਂ ਬਾਅਦ ਜਦੋਂ ਘਰ ਵਾਲਾ ਨੌਕਰੀ ਲਈ ਵਾਪਸ ਚਲਾ ਗਿਆ, ਸੱਸ ਨੇ ਨੂੰਹ ਨੂੰ ਘਰ ਹੀ ਰੋਕ ਲਿਆ। ਨੂੰਹ ਵੀ ਆਪਣੀ ਜੌਬ ਕਰਦੀ ਸੀ, ਇਸ ਲਈ ਉਸ ਨੂੰ ਰੁਕਣਾ ਪਿਆ। ਪਰ ਜਸਵਿੰਦਰ ਜੀ ਅਕਸਰ ਇਹ ਗੱਲ ਛੇੜ ਹੀ ਦਿੰਦੀ, ਸਮਧੀ ਨੇ ਸਿਲਾਈ ਮਸ਼ੀਨ ਨਹੀਂ ਦਿੱਤੀ। ਪਹਿਲਾਂ ਤਾਂ ਨੂੰਹ ਚੁੱਪ ਰਹੀ, ਪਰ ਇੱਕ ਦਿਨ ਤੰਗ ਆ ਗਈ। ਚਾਰ ਮਹੀਨੇ ਬਾਅਦ ਨੂੰਹ ਇੱਕ ਸਿਲਾਈ ਮਸ਼ੀਨ ਖਰੀਦ ਕੇ ਘਰ ਲੈ ਆਈ ਤੇ ਸੱਸ ਦੇ ਕਮਰੇ ਵਿੱਚ ਰੱਖ ਦਿੱਤੀ। ਨੂੰਹ, ਇਹ ਸਿਲਾਈ ਮਸ਼ੀਨ ਕਮਰੇ ਵਿੱਚ ਕਿਉਂ ਰੱਖੀ ਹੈ? ਤੁਹਾਨੂੰ ਸਿਲਾਈ ਮਸ਼ੀਨ ਚਾਹੀਦੀ ਸੀ ਨਾ ਮੰਮੀ ਜੀ, ਲੈ ਆਈ ਹਾਂ, ਹੁਣ ਘਰ ਬੈਠ ਕੇ ਸਿਲਾਈ ਕਰ ਲਿਆ ਕਰੋ। ਮੇਰੀ ਉਮਰ ਸਿਲਾਈ ਕਰਨ ਦੀ ਹੈ ਕੀ? ਇਹ ਤਾਂ ਤੇਰੇ ਧੋਖੇਬਾਜ਼ ਪਿਤਾ ਨੇ। ਬਸ ਮੰਮੀ ਜੀ, ਹੁਣ ਇੱਕ ਸ਼ਬਦ ਵੀ ਨਹੀਂ। ਮੈਂ ਹੁਣ ਇੱਥੇ ਨਹੀਂ ਰਹਿਣਾ, ਮੈਂ ਆਪਣੇ ਘਰ ਵਾਲੇ ਦੇ ਕੋਲ ਜਾ ਰਹੀ ਹਾਂ। ਹਾਂ, ਵੱਡੀ ਆਈ ਜਾਣ ਵਾਲੀ, ਤੇਰੀ ਨੌਕਰੀ ਤਾਂ ਇੱਥੇ ਹੈ। ਕਿਹੜੀ ਨੌਕਰੀ ਮੰਮੀ ਜੀ? ਮੈਂ ਤਾਂ ਰਿਜ਼ਾਈਨ ਕਰ ਦਿੱਤਾ ਹੈ, ਉੱਥੇ ਜਾ ਕੇ ਨਵੀਂ ਨੌਕਰੀ ਲਵਾਂਗੀ, ਘੱਟ ਕਮਾ ਲਵਾਂਗੀ ਪਰ ਸੁੱਖ ਨਾਲ ਰਹਾਂਗੀ। ਅਜਿਹਾ ਫੈਸਲਾ ਤੂੰ ਆਪਣੇ ਆਪ ਕਿਵੇਂ ਕਰ ਸਕਦੀ ਹੈ? ਮੈਂ ਤੇਰੀ ਸੱਸ ਹਾਂ। ਮਾਫ਼ ਕਰਨਾ ਮੰਮੀ ਜੀ, ਤੁਹਾਨੂੰ ਸਿਰਫ ਦਾਜ ਚਾਹੀਦਾ ਸੀ ਤੇ ਸਾਰਾ ਦਾਜ ਮਿਲ ਗਿਆ। ਹੁਣ ਮੇਰੇ ਤੇ ਤੁਹਾਡਾ ਕੋਈ ਹੱਕ ਨਹੀਂ, ਮੈਂ ਜਾ ਰਹੀ ਹਾਂ। ਇਹ ਕਹਿ ਕੇ ਨੂੰਹ ਸਮਾਨ ਪੈਕ ਕਰਨ ਲੱਗੀ। ਜਸਵਿੰਦਰ ਜੀ ਗੁੱਸੇ ਨਾਲ ਘਰ ਵਾਲੇ ਕੋਲ ਗਈ ਤੇ ਕਹਿਣ ਲੱਗੀ, ਨੂੰਹ ਇੰਨਾ ਕੁ ਸੁਣਾ ਕੇ ਚਲੀ ਗਈ ਤੇ ਤੁਸੀਂ ਕੁਝ ਨਹੀਂ ਕਿਹਾ? ਉਹ ਕਹਿਣ ਲੱਗੇ, ਜਸਵਿੰਦਰ, ਮੈਂ ਕਦੇ ਤੈਨੂੰ ਕੁਝ ਕਿਹਾ? ਲੈ ਹੁਣ ਮਿਲ ਗਈ ਤੇਰੀ ਸਿਲਾਈ ਮਸ਼ੀਨ, ਹੁਣ ਆਰਾਮ ਨਾਲ ਸਿਲਾਈ ਕਰ। ਉਹ ਕਹਿ ਕੇ ਚਲੇ ਗਏ। ਕਮਰੇ ਵਿੱਚ ਰਹਿ ਗਈ ਜਸਵਿੰਦਰ ਅਤੇ ਉਹਨਾਂ ਦੀ ਸਿਲਾਈ ਮਸ਼ੀਨ। ਦੂਜੇ ਦਿਨ ਨੂੰਹ ਵੀ ਚਲੀ ਗਈ। ਹੁਣ ਜਦੋਂ ਵੀ ਜਸਵਿੰਦਰ ਜੀ ਇਕੱਲੇਪਣ ਦਾ ਰੋਣਾ ਰੋਂਦੀ, ਉਹਨਾਂ ਦਾ ਘਰ ਵਾਲਾ ਤੰਜ ਮਾਰਦਾ, ਤੂੰ ਤੇ ਤੇਰੀ ਸਿਲਾਈ ਮਸ਼ੀਨ, ਹੋਰ ਕੀ ਚਾਹੀਦਾ? ਗੱਲਾਂ ਕਰੀ ਗੱਲਾਂ ਕਰੀ ਚੱਲ ਆਪਣੀ ਸਿਲਾਈ ਮਸ਼ੀਨ ਨਾਲ। ਜਸਵਿੰਦਰ ਜੀ ਚੁੱਪਚਾਪ ਸੋਚਦੀ ਰਹਿ ਜਾਂਦੀ, ਕਾਸ਼ ਮੈਂ ਅਜਿਹੀ ਔਖੀ ਹਰਕਤ ਨਾ ਕੀਤੀ ਹੁੰਦੀ ਤਾਂ ਅੱਜ ਇਕੱਲੀ ਨਾ ਹੁੰਦੀ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।